ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਬੰਗਾ ਦੇ ਇਲਾਕਾ ਨਿਵਾਸੀਆਂ ਨੂੰ, ਬੰਗਾ, ਨਵਾਂ ਸ਼ਹਿਰ, ਗੜ੍ਹਸ਼ੰਕਰ, ਮਾਲਪੁਰ ਔਰ ਆਸ-ਪਾਸ ਦੇ ਪਿੰਡਾਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ, ਨੀਅਰ ਰਾਧਾ ਸਵਾਮੀ ਡੇਰਾ ਕੈਂਪ ਲਗਾਉਣ ਜਾ ਰਿਹਾ ਹੈ, ਮੈਗਾ ਕੈਂਪ, ਜਿਹਦੇ ਵਿੱਚ ਮੁਫਤ ਮੈਡੀਕਲ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ, ਜਿਹਦੇ ਵਿੱਚ ਮੁੱਖ ਵਿਸ਼ੇਸ਼ਤਾਵਾਂ ਜਿਹੜੀਆਂ ਹੈ, ਦਿਲ ਅਤੇ ਛਾਤੀ ਦੇ ਰੋਗਾਂ ਦੇ ਮਾਹਰ ਡਾਕਟਰ ਸਾਗਰਿਕਾ ਪਰਮਾਰ ਔਰ ਹੱਡੀਆਂ ਦੇ ਡਾਕਟਰ ਜਿਹੜੇ ਟਰਾਂ ਆਪਣੇ ਆਰਥੋਸਕੋਪੀ ਵੀ ਕਰਦੇ ਹੈ, ਡਾਕਟਰ ਵਿਸ਼ਾਲਪ੍ਰੀਤ, ਨੀ ਰਿਪਲੇਸਮੈਂਟ, ਗੋਡੇ ਬੜੇ ਘੱਟ ਰੇਟਾਂ ਤੇ ਆਪਾਂ ਟ੍ਰਾਂਸਪਲਾਂਟ ਕਰਾਂਗੇ। ਇਸ ਤੋਂ ਇਲਾਵਾ ਡੈਂਟਲ ਦੇ ਡਾਕਟਰ ਹੈ ਆਪਣੇ ਕੋਲ, ਆਰਥੋ ਡੈਂਟਿਸਟ ਹੈ, ਜਿਹੜੇ ਕੋਈ ਵੀ ਚੈੱਕਅਪ ਹੈ ਫ੍ਰੀ ਹੈ, ਉਹਦੇ ਨਾਲ ਦਵਾਈਆਂ ਵੀ ਫ੍ਰੀ ਦੇ ਰਹੇ ਹਾਂ ਆਪਾਂ। ਕੋਈ ਅਗਰ ਇੰਪਲਾਂਟ ਦੀ ਜ਼ਰੂਰਤ ਹੈ ਤਾਂ ਪੰਜਾਹ ਪਰਸੈਂਟ ਰੇਟ ਤੇ ਕੀਤਾ ਜਾਏਗਾ। ਇੱਦਾਂ ਹੀ ਅੱਖਾਂ ਦੇ ਮਾਹਿਰ ਡਾਕਟਰ ਸਾਡੇ ਕੋਲ ਹੈ, ਉਹ ਅੱਖਾਂ ਦਾ ਫ੍ਰੀ ਚੈੱਕਅਪ ਤੇ ਫ੍ਰੀ ਦਵਾਈਆਂ ਦੇਣਗੇ। ਇਸ ਤੋਂ ਇਲਾਵਾ ਔਰਤਾਂ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ ਸਾਡੇ ਕੋਲ ਹੈਗੇ ਆ, ਜਿਹਦੇ ਵਿੱਚ ਤੁਸੀਂ ਕੋਈ ਵੀ ਆਈਵੀਐਫ, ਆਈਵੀਵਾਈ, ਆਈਵੀਐਫ ਐਰਾ ਵਗੈਰਾ ਕੋਈ ਵੀ ਪ੍ਰੋਬਲਮ ਹੈਗੀ ਹੈ, ਉਹਦਾ ਵੀ ਸੋਲੂਸ਼ਨ ਕੀਤਾ ਜਾਏਗਾ। ਇਸ ਤੋਂ ਇਲਾਵਾ ਚਮੜੀ ਦੇ ਰੋਗਾਂ ਦੇ ਮਾਹਰ ਇੱਥੇ ਡਾਕਟਰ ਬੈਠਣਗੇ। ਇਸ ਤੋਂ ਇਲਾਵਾ ਲੈਬੋਰਟਰੀ ਟੈਸਟ ਜਿਹੜੇ ਆ, ਉਹ ਹਾਫ ਰੇਟ ਤੇ ਕੀਤੇ ਜਾਣਗੇ। ਜਿਹੜਾ ਐਕਸ-ਰੇ ਹੈ, ਉਹ ਪਰਮਾਨੈਂਟ ਦੋ ਸੌ ਰੁਪਏ ਰੇਟ ਤੇ ਹੋਏਗਾ, ਡਿਜੀਟਲ ਐਕਸ-ਰੇ ਹੈ। ਇਸ ਤੋਂ ਇਲਾਵਾ ਜਿਹੜੀ ਈ ਸੀ ਜੀ ਹੈ, ਉਹ ਵੀ ਹਾਫ ਰੇਟ ਤੇ ਕੀਤੀ ਜਾਏਗੀ ਔਰ ਜਿਹੜੀ ਦਵਾਈਆਂ ਹੈ ਕੈਂਪ ਦੀਆਂ, ਉਹ ਟੋਟਲ ਫ੍ਰੀ ਦਿੱਤੀਆਂ ਜਾਣਗੀਆਂ। ਇਸ ਇਸ ਕੈਂਪ ਦਾ ਉਦਘਾਟਨ ਕੇਸ਼ਵ ਜੈਨ ਜੀ, ਭਗਵਾਨ ਮਹਾਵੀਰ ਸਕੂਲ ਦੇ ਚੇਅਰਮੈਨ, ਉਹ ਕਰਨਗੇ ਸਵੇਰੇ ਦਸ ਵਜੇ। ਦਸ ਵਜੇ ਤੋਂ ਤਿੰਨ ਵਜੇ ਤੱਕ ਕੈਂਪ ਚੱਲੇਗਾ ਤੇ ਮੇਰੀ ਇਲਾਕਾ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਇਹ ਮੈਡੀਕਲ ਫੈਸਿਲਿਟੀਆਂ ਦਾ ਲਾਭ ਉਠਾਉਣ।
ਜਿਹਦੇ ਨਾਲ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੋਈ ਸਰਜਰੀ ਦਾ ਪ੍ਰੋਬਲਮ ਹੈ, ਕਿਸੇ ਨੂੰ ਹਿਸਟਰੈਕਟਮੀ, ਲੈਪਰੋਟਮੀ, ਯੂਰੋਲੋਜੀ ਦੀ ਕਿਸੇ ਨੂੰ ਪ੍ਰੋਬਲਮ ਹੈ, ਉਹਦਾ ਸੋਲੂਸ਼ਨ ਕੱਢਿਆ ਜਾ ਸਕੇ ਸਸਤੇ ਰੇਟਾਂ ਤੇ। ਤੇ ਇੰਨੇ ਹੀ ਵਿਚਾਰ ਮੈਂ ਦਿੰਦਾ ਹੋਇਆ ਸਭ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਕੈਂਪ ਦੇ ਵਿੱਚ ਪਹੁੰਚੋ, ਜਿਹਦੇ ਨਾਲ ਕੈਂਪ ਸਕਸੈਸਫੁਲ ਹੋ ਸਕੇ। ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀ ਦੁਨੀਆ ਨਿਰੋਗ ਰਹੇ। ਤੁਸੀਂ ਠੀਕ ਹੋ ਤੇ ਸਭ ਕੁਝ ਠੀਕ ਹੈ।